ਤੁਸੀਂ ਦੇਖਦੇ ਆ ਕਿ ਡਾਂਗ ਦੀ ਗੰਢ ਗੋਲ ਆ, ਪਰ ਤੁਹਾਨੂੰ ਇਹ ਨਹੀਂ ਪਤਾ ਕਿੱਦਾਂ ਬਣਦੀ ਹੈ। ਪਹਿਲਾਂ ਇਹਦੇ ਨਾਲ ਇਹਨੂੰ ਸਾਰਾ ਘਸਾਉਣਾ ਪੈਣਾ, ਬਹੁਤ ਲੰਬਾ ਪ੍ਰੋਸੈਸ ਆ। ਆਹ ਦੂਜੀ ਬਰੀਕ ਰੇਤੀ ਆ, ਇਹਦੇ ਨਾਲ ਇਹਨੂੰ ਸਾਰੇ ਨੂੰ ਚੰਗੇ ਤਰੀਕੇ ਦੇ ਨਾਲ ਰਗੜਨਾ। ਰਗੜਨਾ ਇਸ ਕਰਕੇ ਆ ਕਿਉਂਕਿ ਇਹ ਨਾ ਹੱਥ 'ਚ ਨਾ ਲੱਗ ਜਾਵੇ, ਗ੍ਰਿਪ ਵਧੀਆ ਰਹੇ। ਅਤੇ ਹੁਣ ਆਹ ਗੰਢਾਂ ਦੇਖੋ ਇਹਦੀਆਂ ਕਿੱਦਾਂ ਹੋਈਆਂ ਆ, ਹੈ ਨਾ। ਇਹ ਗੰਢਾਂ ਜਿਹੜੀਆਂ ਆ ਸਾਰੀਆਂ ਸੈੱਟ ਹੋਣੀਆਂ, ਇਹ ਸੈੱਟ ਹੋਣੀਆਂ ਰੇਤੀ ਨਾਲ, ਲੱਕੜ ਵਾਲੀ ਰੇਤੀ ਨਾਲ। ਇਹ ਸੈੱਟ ਹੋਣੀ ਆ ਲੱਕੜ ਵਾਲੀ ਰੇਤੀ ਨਾਲ, ਜਿਹੜੀ ਕਿ ਆਹ ਹੁੰਦੀ ਵੱਡੀ ਰੇਤੀ। ਅਤੇ ਆਹ ਬਾਕੀ ਜਿਹੜੀਆਂ ਛੋਟੀਆਂ ਗੰਢਾਂ ਆ ਉਹਨੂੰ ਅਸੀਂ ਵੱਢਾਂਗੇ ਇਹ ਸਾਰੀ ਦੇ ਨਾਲ। ਇਹ ਸਾਰੀ ਦੇ ਨਾਲ ਇਸ ਕਰਕੇ ਕਿਉਂਕਿ ਇਹਦੇ ਵਿੱਚ ਡਬਲ ਬਲੇਡ ਆ। ਤੁਸੀਂ ਇਹਨੂੰ ਜੇ ਇਹਨੂੰ ਘਸਾਉਣਾ ਆ, ਵੱਢਣਾ ਨਹੀਂ ਆ, ਫਿਰ ਇਹਨੂੰ ਤੁਸੀਂ ਸਿੱਧਾ ਸਿੱਧਾ ਘਸਾ ਸਕਦੇ ਆ। ਜਿੱਦਾਂ ਹੁਣ ਇਹਦੀ ਗੰਢ ਨਾ ਗੋਲ ਆ, ਗੋਲ ਗੋਲ ਗੰਢਾਂ ਆ। ਇਹ ਹੈਗੀਆਂ ਆ ਆਪਣੇ ਹੁਣ ਦੇ ਮੌਸਮ ਦੀਆਂ ਡਾਂਗਾਂ, ਸਾਉਣ ਮਹੀਨੇ ਵਾਲੀਆਂ। ਸਾਉਣ ਮਹੀਨੇ 'ਚ ਕੀ ਹੁੰਦਾ ਆ, ਤੁਹਾਨੂੰ ਪਤਾ ਮੀਂਹ ਪੈਂਦੇ ਆ ਅਤੇ ਹਰੇਕ ਜਿਹੜਾ ਪੌਦਾ ਆ ਉਹਨੂੰ ਵੱਧ ਤੋਂ ਵੱਧ ਪੁੰਗਾਰੇ ਆਉਂਦੇ ਆ ਅਤੇ ਉਹ ਵੱਧ ਤੋਂ ਵੱਧ ਉੱਗਦਾ ਆ, ਹੈ ਨਾ। ਇਹਨੂੰ ਹੀ ਕਿੰਨੀਆਂ ਟਾਹਣੀਆਂ ਉੱਗੀਆਂ, ਸਾਰੀਆਂ ਵੱਢੀਆਂ। ਅਤੇ ਜਿਹੜੀਆਂ ਹੁਣ ਬਾਂਸ ਦੀਆਂ ਡਾਂਗਾਂ ਆ ਰਹੀਆਂ ਆ, ਉਹਦੀਆਂ ਗੰਢਾਂ ਹੁੰਦੀਆਂ ਗੋਲ। ਉਹ ਗੋਲ ਕਿੱਦਾਂ ਹੁੰਦੀਆਂ? ਜਦੋਂ ਡਾਂਗ ਜਿਹੜੀ ਆ ਡਾਂਗ ਮੈਚੁਰ ਹੋ ਗਈ ਨਾ ਬਾਂਸ ਦੀ, ਫਿਰ ਉਹਦੇ ਵਿੱਚੋਂ ਜਿਹੜੀ ਟਾਹਣੀ ਨਿਕਲਣੀ ਨਾ ਥੋੜ੍ਹੀ ਮੋਟੀ ਨਿਕਲਣੀ ਆ। ਫਿਰ ਉਹਨੂੰ ਤੁਸੀਂ ਕੱਟ ਲੈਣਾ, ਕੱਟ ਕੇ ਫਿਰ ਉਹਨੂੰ ਗੋਲ ਸ਼ੇਪ ਦੇ ਦੇਣਾ ਰੇਤੀ ਨਾਲ, ਆਰੀ ਨਾਲ, ਜਾਂ ਫਿਰ ਜਿੱਦਾਂ ਵੀ ਤੁਹਾਨੂੰ ਠੀਕ ਲੱਗੇ। ਹੋਰ ਬਹੁਤ ਟੂਲਸ ਹੁੰਦੇ ਆ, ਜਿੱਦਾਂ ਕਿ ਮੈਂ ਕਈ ਵਾਰੀ ਜਿਹੜੀਆਂ ਛੋਟੇ ਛੋਟੇ ਪੀਸ ਆ ਇਹਦੇ, ਇਹਨੂੰ ਇਹਦੇ ਨਾਲ ਕੱਟਦਾ ਆ, ਬਲੇਡ ਨਾਲ। ਇਹਦੇ ਨਾਲ ਇਸ ਕਰਕੇ ਇਹਦੇ ਨਾਲ ਨਾ ਥੋੜ੍ਹਾ ਜਿਹਾ ਬਲੇਡ ਕੱਢੋ, ਕਟਿੰਗ ਬਹੁਤ ਪ੍ਰੀਸਾਈਜ਼ ਹੁੰਦੀ ਆ, ਹੈ ਨਾ। ਹੁਣ ਆਹ ਆ, ਇਹਨੂੰ ਵੀ ਸਾਰਿਆਂ ਨੂੰ ਆਪਾਂ ਬਲੇਡ ਨਾਲ ਆਸਾਨੀ ਨਾਲ ਕੱਟ ਸਕਦੇ ਹਾਂ। ਇਹ ਡਾਂਗਾਂ ਜਿਹੜੀਆਂ ਆ, ਇਹ ਆਪਾਂ ਆਪਣੇ ਜਿਹੜਾ ਗਰੁੱਪ ਆ ਸਾਡਾ, ਜਿਹਦੇ 'ਚ ਮੁੰਡੇ ਸੇਵਾ ਕਰਦੇ ਆ, ਸੇਵਾ 'ਤੇ ਲੱਗੇ, ਉਹਨਾਂ ਨੂੰ ਦੇਣੀਆਂ ਡਾਂਗਾਂ। ਅਤੇ ਆਹ ਜਿਹੜੀ ਡਾਂਗ ਆ, ਹੈ ਨਾ, ਇਹ ਤਾਂ ਹੈ ਹੀ ਦਰਸ਼ਨੀ ਡਾਂਗ, ਚੜ੍ਹਦੀ ਕਲਾ ਵਾਲੀ। ਅਤੇ ਇਹ ਡਾਂਗ ਦਾ ਪਹਿਰਾ ਕਰਨਾ ਥੋੜ੍ਹਾ ਔਖਾ ਆ, ਕਿਉਂਕਿ ਇਹਦੀ ਮਾੜੀ ਮੋਟੀ ਗੰਢ ਜਿਹੜੀ ਖਰਾਬ ਹੋ ਜਾਵੇ ਫਿਰ ਨੁਕਸਾਨ ਬਹੁਤ ਕਰਦੀ ਆ। ਨਾਲੇ ਇਹਨੂੰ ਸੁਕਾਉਣਾ ਬਹੁਤ ਤਰੀਕੇ ਨਾਲ ਪੈਂਦਾ, ਇਸ ਕਰਕੇ। ਨਹੀਂ ਤਾਂ ਜੇ ਇਹਨੂੰ ਧੁੱਪੇ ਸੁਕਾਉਂਗੇ, ਇਹਦਾ ਜਿਹੜਾ ਨਾ ਸ਼ੇਪ ਆ ਸਾਰੀ ਖਰਾਬ ਹੋ ਜਾਣੀ, ਖਰਾਬ ਹੋ ਜਾਣੀ। ਜਿੱਦਾਂ ਹੁਣ ਆਹ ਆ, ਆਹ ਬਾਂਸ ਦੇਖਦੇ ਆ, ਇਹ ਸੁੰਗੜ ਗਿਆ, ਇਹਦੇ ਵਿੱਚ ਝੁਰੜੀਆਂ ਜਿਹੀਆਂ ਪੈ ਗਈਆਂ, ਹੈ ਨਾ। ਉਹਦੇ ਕਰਕੇ ਇਹ ਡਾਂਗ ਨਾ ਚੰਗੀ ਨਹੀਂ ਲੱਗਦੀ। ਹੈ ਤਾਂ ਬਹੁਤ ਦਰਸ਼ਨੀ, ਹੈ ਤਾਂ ਬਹੁਤ ਦਰਸ਼ਨੀ ਡਾਂਗ, ਉਹ ਵੀ ਬਹੁਤ ਦਰਸ਼ਨੀ ਆ, ਤੁਹਾਨੂੰ ਇੱਦਾਂ ਦੂਰੋਂ ਦੇਖ ਕੇ ਬਹੁਤ ਸੋਹਣੀ ਲੱਗਦੀ ਹੋਣੀ, ਪਰ ਮੈਂ ਬਣਾਉਂਦਾ ਨਾ ਮੈਨੂੰ ਪਤਾ। ਅਤੇ ਫਿਰ ਬਾਕੀ ਸੋਟੀਆਂ ਆ, ਇਹਦੇ 'ਤੇ ਵੀ ਬਹੁਤ ਮਿਹਨਤ ਲੱਗਦੀ ਹੈ। ਐਂ ਤਾਂ ਸਿੱਧੀ ਸਿੰਪਲ ਸੋਟੀ ਆ, ਪਰ ਮਿਹਨਤ ਇਹ 'ਤੇ ਵੀ ਲੱਗਦੀ ਆ। ਬਾਕੀ ਡਾਂਗਾਂ ਜਿਹੜੀਆਂ ਆਪਾਂ ਘੁੰਗਰੂ ਵਾਲੀਆਂ ਬਣਾਈ ਦੀਆਂ ਆ, ਉਹ ਡਾਂਗਾਂ ਕਿਹੋ ਜਿਹੀਆਂ ਹੁੰਦੀਆਂ? ਉਹ ਡਾਂਗ ਹੋ ਗਈ ਆਹ ਵਾਲੀ ਸਿੱਧੀ ਡਾਂਗ ਸਿੰਪਲ। ਅਤੇ ਉਹਦੇ ਇਲਾਵਾ ਆਹ ਹੋ ਗਈ ਜ਼ਿਗਜ਼ੈਗ ਸ਼ੇਪ 'ਚ ਥੋੜ੍ਹੀ ਵਿੰਗੀ ਘੜੁੰਗੀ, ਇਹਨੂੰ ਆਪਾਂ ਸਿੱਧਾ ਨਹੀਂ ਕੀਤਾ। ਆਹ ਹੋ ਗਿਆ ਪੱਕੀ ਡਾਂਗ। ਇਹਨਾਂ 'ਤੇ ਵੀ ਬਹੁਤ ਕੰਮ ਕਰਨਾ ਪੈਂਦਾ, ਸੇਕ ਲਵਾਉਣਾ ਪੈਂਦਾ, ਸਾਰਾ ਕੁਛ ਕਰਨਾ ਪੈਂਦਾ, ਫਿਰ ਜਾ ਕੇ ਸਹੀ ਹੁੰਦੀ ਹੈ।